ਵਾਹਿਗੁਰੂ ਸਾਹਿਬ ਜੀਓ। ਫੁਨਹੇ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਾਥ ਕਲਮ ਅਗੰਮ ਮਸਤਕ ਲੇਖਾਵਤੀ। ਹਾਥ ਕਲਮ ਅਗੰਮ ਮਸਤਕ ਲੇਖਾਵਤੀ। ਉਰਜ ਰਹਿਓ ਸਭ ਸੰਗ ਅਨੂਪ ਰੂਪਾਵਤੀ। ਉਸਤਤ ਕਹਿਨ ਨਾ ਜਾਏ ਮੁਖੋਂ ਤੁਹਾਰੀਆ। ਮੋਹੀ ਦੇਖ ਦਰਸ ਨਾਨਕ ਬਲਿਹਾਰੀਆ। ਉਸਤਤ ਕਹਿਨ ਨਾ ਜਾਏ ਮੁਖੋਂ ਤੁਹਾਰੀਆ। ਮੋਹੀ ਦੇਖ ਦਰਸ ਨਾਨਕ ਬਲਿਹਾਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੁਨਹੇ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਾਥ ਕਲਮ ਅਗੰਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਅੰਤਰਜਾਮੀ ਸਤਿਗੁਰੂ ਅਰਜਨ ਦੇਵ ਜੀ ਗਾਥਾ ਬਾਣੀ ਨੂੰ ਸੰਪੂਰਨ ਕਰਕੇ ਅੱਗੇ ਫੁਨਹੇ ਬਾਣੀ ਨੂੰ ਸੱਚੇ ਪਾਤਸ਼ਾਹ ਉਚਾਰਨ ਕਰਦੇ ਹਨ। ਫੁਨਹੇ ਪੁਨਹ ਛੰਦ ਜਿਹੜਾ ਹੁੰਦਾ ਹੈ, ਜਿਵੇਂ ਚੰਡੀ ਦੀ ਦੇ ਚਰਿੱਤਰ ਪਹਿਲੇ ਵਿੱਚ ਆਇਆ ਹੈ, ਉਹ ਰੇਖਤਾ ਤੇ ਪੁਨਹ ਜਿਹੜੇ ਛੰਦ ਹਨ ਉਹ ਕਵਿਤ ਦੀ ਚਾਲ ਦੇ ਹਨਗੇ ਅਤੇ ਇਹ ਫੁਨਹਾ ਅੜਿੱਲ ਦੀ ਚਾਲ ਦਾ ਹੋਵੇਗਾ। ਅੜਿੱਲ ਵਿੱਚ ਜਿਵੇਂ ਹੋ ਜੋ ਜਾਂ ਕੀ ਇੱਕ ਵਾਰ ਚੌਪਈ ਕੋ ਕਹੈ, ਇਹਦੇ ਵਿੱਚ ਹਰ ਹਾਂ ਇਹ ਵਾਕ ਬੋਲਿਆ ਕਰਨਗੇ ਮਹਾਰਾਜ ਸਾਹਿਬ ਜੀ। ਸੋ ਇਸ ਪ੍ਰਕਾਰ ਅੜਿੱਲ ਦੀ ਚਾਲ ਦੇ ਫੁਨਹੇ ਬਾਣੀ ਹੈ ਤੇ ਕੋਈ ਛੰਦ ਸੁਤੰਤਰ ਵੀ ਹੋਰ ਤਰੀਕੇ ਦੇ ਆਉਣਗੇ ਵਿੱਚ। ਇਸ ਪ੍ਰਕਾਰ ਜਿਨ੍ਹਾਂ 'ਚ ਪੁਨਹ ਪੁਨਹ ਹੇ ਨਾ ਤਿਆਗ ਦਾ ਉਪਦੇਸ਼ ਹੋਵੇ, ਉਹ ਫੁਨਹੇ ਬਾਣੀ ਹੈ। ਅਤੇ ਅੰਤਰਜਾਮੀ ਸੱਚੇ ਪਾਤਸ਼ਾਹ ਜੀ ਨੇ ਹੇ ਨਾਮ ਹੈ ਸਾਧ ਸੰਗਤ ਜੀ ਹਾਹੇ ਦਾ, ਉਰਦੂ ਦੇ ਅੰਦਰ ਹੇ ਹਾਹੇ ਦਾ ਵਾਚਕ ਹੈ, ਜਿਸ ਦੇ ਅੰਦਰ ਸਾਧ ਸੰਗਤ ਜੀ ਪੁਨਹ ਪੁਨਹ ਹਾਹਿਆਂ ਦੁਆਰਾ ਹਰ ਹਾਂ, ਹੇ ਭਾਈ, ਹੇ ਸਖੀ ਆਦਿਕ ਵਾਕਾਂ ਦੇ ਨਾਲ ਉਪਦੇਸ਼ ਦਿੱਤਾ ਜਾਵੇ। ਇਹ ਪੁਨਹ ਪੁਨਹ ਫੁਨਹੇ ਬਾਣੀ ਸੱਚੇ ਪਾਤਸ਼ਾਹ ਜੀ ਉਚਾਰਨ ਕਰਦੇ ਹੈ। ਵਾਰ-ਵਾਰ ਹੇ ਤਿਆਗ ਦਾ ਉਪਦੇਸ਼ ਜਿਸ ਵਿੱਚ ਹੋਵੇ, ਵਿਕਾਰਾਂ ਦਾ ਤਿਆਗ, ਅਤੇ ਮਨ ਮਤ ਦਾ ਤਿਆਗ, ਇਸ ਪ੍ਰਕਾਰ ਦਾ ਉਪਦੇਸ਼ ਜਿਸ ਵਿੱਚ ਆਵੇ, ਐਸਾ ਪਵਿੱਤਰ ਬਾਣੀ ਉਪਦੇਸ਼ ਫੁਨਹੇ ਨਾਮ ਕਰਕੇ ਬਾਣੀ ਉਚਾਰਨ ਕਰਦੇ ਹਨ। ਇੱਕ ਅਦਵੈਤ ਰੂਪ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਇਸ ਦੀ ਉਥਾਨਕਾ ਇਸ ਪ੍ਰਕਾਰ ਹੈ। ਸਤਿਗੁਰੂ ਅਰਜਨ ਦੇਵ ਮਹਾਰਾਜ ਜਾਗਦੀ ਜੋਤ, ਜਿਸ ਵਕਤ ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਤਿਗੁਰੂ ਦਾ ਮੌ ਨਗਰ ਵਿੱਚ ਜਾ ਕੇ ਆਨੰਦ ਕਾਰਜ ਕੀਤਾ ਹੈ। ਮੌ ਨਾਮੇ ਨਗਰ ਦੇ ਅੰਦਰ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਦੇ ਮਹਿਲ ਮਾਤਾ ਗੰਗਾ ਜੀ ਦੇ ਪੇਕੇ ਸਨ, ਜੋ ਮੌ ਨਗਰ ਉਸ ਗੁਰਦੁਆਰੇ ਸਾਹਿਬ ਤੋਂ ਇੱਕ ਕੋਹ ਦੇ ਤਕਰੀਬਨ ਨੇੜੇ ਜਾ ਉੱਠ ਕੇ ਉੱਥੋਂ ਦਰਿਆ ਦੇ ਪਾਸ ਆਬਾਦ ਹੋਇਆ ਹੈ, ਫਿਲੌਰ ਤੋਂ ਤਿੰਨ ਚਾਰ ਮੀਲ ਦੇ ਉੱਤੇ ਹੈ। ਉਹ ਮੌ ਨਾਮੇ ਨਗਰ ਹੈ। ਸਾਧ ਸੰਗਤ ਜੀ, ਇਸ ਜਗ੍ਹਾ 'ਚ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੀ ਸ਼ਾਦੀ ਹੋਈ ਸੀ ਇਸ ਨਗਰ ਵਿੱਚ। ਇਸ ਨਗਰ ਦੇ ਅੰਦਰ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜਦੋਂ ਵਿਆਹੁਣ ਵਾਸਤੇ ਗਏ ਹਨ, ਉਸ ਵਕਤ ਜਿਵੇਂ ਲੋਕਾਂ ਦਾ ਲਾੜੇ ਦਾ ਜ਼ੋਰ ਵੇਖਣ ਦਾ ਸੁਭਾਅ ਹੁੰਦਾ ਹੈ ਵੀ ਕਿੰਨਾ ਕੁ ਬਲੀ ਹੈ, ਕਿੰਨਾ ਕੁ ਯੋਧਾ ਹੈ, ਇਵੇਂ ਉਸ ਵਕਤ ਦੀਆਂ ਲੜਕੀਆਂ ਦੇ ਵੀ ਇਹ ਸੁਭਾਅ ਹੋਇਆ ਕਰਦੇ। ਉਹਨਾਂ ਲੜਕੀਆਂ ਨੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਪਰਖਣ ਵਾਸਤੇ ਜਗਤ ਗੁਰੂ ਦੇ ਇੱਕ ਸਾਧ ਸੰਗਤ ਜੀ ਕਰੀਰ ਸੀ ਬੜਾ ਭਾਰੀ, ਉਸ ਕਰੀਰ ਨੂੰ ਉੱਤੋਂ ਕੱਟ ਕੇ ਕੀਲਾ ਬਣਾ ਕੇ ਖੜਾ ਕਰ ਦਿੱਤਾ। ਥੱਲੇ ਜੜ੍ਹਾਂ ਉਹਦੀਆਂ ਉਸੇ ਤਰ੍ਹਾਂ ਬਿਰਛ ਦੀਆਂ ਸਨ, ਬੜਾ ਭਾਰੀ ਕਰੀਰ ਸੀ। ਉਸ ਨੂੰ ਉੱਤੋਂ ਕਿੱਲੇ ਦੀ ਨਿਆਈ ਕਾਰੀਗਰ ਤੋਂ ਬਣਵਾ ਕੇ ਸਤਿਗੁਰੂ ਜਿਸ ਵਕਤ ਵਿਆਹ ਕੇ ਆਨੰਦ ਕਾਰਜ ਤੋਂ ਬਾਅਦ ਜਿਸ ਪ੍ਰਕਾਰ ਜਨਵਾਸੇ ਆਉਣ ਤੋਂ ਪਹਿਲਾਂ ਲਾੜਿਆਂ ਦੇ ਤਾਈਂ ਘਰਾਂ ਵਿੱਚ ਲਿਜਾਇਆ ਜਾਂਦਾ ਹੈ, ਇਸ ਤਰ੍ਹਾਂ ਮਹਾਰਾਜ ਸਾਹਿਬ ਜੀ ਨੂੰ ਜਨ ਤੋਂ ਲਹਿਦਾ ਕਰਕੇ ਘਰ ਵਿੱਚ ਲਿਆਉਣ ਦੀ ਜਿਸ ਵਕਤ ਬੇਨਤੀ ਕੀਤੀ, ਗੁਰੂ ਮਹਾਰਾਜ ਸਾਹਿਬ ਜੀ ਸਤਿਗੁਰੂ ਪਿਤਾ ਦੀ ਆਗਿਆ ਪਾ ਕੇ ਜਦੋਂ ਘਰ 'ਚ ਆਏ ਤੇ ਉਸ ਵੇਲੇ ਹਾਸਾ ਮਖੌਲ ਕਰਨ ਵਾਸਤੇ ਕਿਹਾ ਕਿ ਮਹਾਰਾਜ ਤੁਸੀਂ ਨਵੇਂ ਵਿਆਹੁੰਦਣੋਂ ਲਾੜਾ ਲਾੜੇ ਹੋ, ਇਸ ਕਿੱਲੇ ਨੂੰ ਤੁਸੀਂ ਪੱਟੋ। Uthaanka ਦਾ ਲਿਖਿਆ ਹੈ ਕਿ ਮਹਾਰਾਜ ਇਸ ਕਿੱਲੇ ਦੇ ਤਾਈਂ ਤੁਸੀਂ ਠੇਡੇ ਨਾਲ ਪੱਟੋ। ਅਤੇ ਉਸ ਤਰ੍ਹਾਂ ਜ਼ਿਕਰ ਹੈ ਕਿ ਨੇਜੇਬਾਜੀ ਦੇ ਨਾਲ ਮਹਾਰਾਜ ਇਸ ਕਿੱਲੇ ਨੂੰ ਪੱਟੋ ਆਪ।
ਸੋ ਗੁਰੂ ਮਹਾਰਾਜ ਸਾਹਿਬ ਉਸ ਵਕਤ ਘੋੜੇ ਤੇ ਚੜ੍ਹਿਆ ਹੋਇਆਂ ਨੇ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਨੇਜੇ ਦੀ ਠੋਕਰ ਮਾਰ ਕੇ ਜਾਂ ਚਰਨ ਦੀ ਠੋਕਰ ਮਾਰ ਕੇ ਉਹ ਕਿੱਲੇ ਨੂੰ ਜੜ੍ਹਾਂ ਤੋਂ ਪੱਟ ਦਿੱਤਾ, ਜੋ ਜੰਡ ਸੀ, ਜੋ ਕਰੀਰ ਸੀ। ਸਾਧ ਸੰਗਤ ਜੀ, ਬਚਨ ਨਾਲ ਕਹਤੇ ਕਿ ਕਰਾਮਾਤ ਨਾਉ ਕਹਿਰ ਦਾ ਹੁੰਦਾ ਹੈ, ਤੁਸੀਂ ਸਾਡੀ ਕਰਾਮਾਤ ਪਰਖਣੀ ਚਾਹੀਏ, ਇਸ ਕਰਕੇ ਮੌ ਪਿੰਡ ਦੀਆਂ ਜੜ੍ਹਾਂ ਪੱਟੀਆਂ ਗਈਆਂ ਇੱਥੋਂ, ਇਹ ਉੱਜੜ ਜਾਏਗਾ। ਇਹ ਸਤਿਗੁਰੂ ਦੇ ਬਚਨ ਕਹਿਣ ਤੋਂ ਸਾਰੇ ਨਗਰ ਦੇ ਲੋਕ ਚਰਨੀ ਪੈ ਗਏ। ਮਹਾਰਾਜ ਕਹਿੰਦੇ ਇੱਥੇ ਸਾਡੀ ਯਾਦਗਾਰ ਲਾਵਾਂ ਵਾਲਾ ਗੁਰਦੁਆਰਾ ਰਹੇਗਾ ਤੇ ਨਗਰ ਭਾਈ ਹੋਰ ਥਾਂ, ਇਹ ਬਚਨ ਨਿਕਲ ਗਿਆ, ਹੋਰ ਥਾਂ ਵਸੇਗਾ। ਉਹ ਨਗਰ ਉੱਥੋਂ ਕੋਹ ਤੋਂ ਸਾਧ ਸੰਗਤ ਜੀ ਛੇਵੇਂ ਜਥੇ ਦਾ ਉੱਥੇ ਪੜਾਅ ਸੀ, ਉਦੋਂ ਦੇ ਦਰਸ਼ਨ ਕੀਤੇ ਹਨ ਗੁਰਦੁਆਰੇ ਸਾਹਿਬ ਦੇ ਅੰਦਰ। ਉਸ ਵਕਤ ਜਿਹੜਾ ਜੈਤੋ ਨੂੰ ਜਥੇ ਜਾਂਦੇ ਸਨ ਪੰਜ ਪੰਜ ਸੌ ਦੇ, ਉਸ ਵਕਤ ਉਹ ਗੁਰਦੁਆਰੇ ਸਾਹਿਬ ਦੀ ਯਾਤਰਾ ਕੀਤੀ, ਉੱਥੇ ਪੜਾਅ ਸੀ ਜਥੇ ਦਾ, ਦੀਵਾਨ ਉੱਥੇ ਰੱਖਿਆ ਸੀ ਸੰਗਤਾਂ ਨੇ। ਸਾਧ ਸੰਗਤ ਜੀ, ਉਹ ਸਥਾਨ ਗੁਰੂ ਸਾਹਿਬ ਦੀ ਯਾਦਗਾਰ ਲਾਵਾਂ ਦੀ ਹੈ, ਮੌ ਨਗਰ, ਜੋ ਪਿੰਡ ਉਸ ਤੋਂ ਕੋਹ ਤੇ ਸਾਧ ਸੰਗਤ ਜੀ ਦੱਖਣ ਦੀ ਤਰਫ ਨੂੰ ਵਸ ਰਿਹਾ ਹੈ, ਗੁਰਦੁਆਰਾ ਸਾਹਿਬ ਪਹਾੜ ਦੀ ਤਰਫ ਹੈ। ਉਸ ਸਥਾਨ ਦੇ ਉੱਤੇ ਗੁਰੂ ਮਹਾਰਾਜ ਸਾਹਿਬ ਦੀ ਉਹ ਪਰਖ ਜਦੋਂ ਕੀਤੀ ਗਈ, ਉਦੋਂ ਜਗਤ ਗੁਰੂ ਹੁਣ ਗੁਰਦੁਆਰਾ ਸਾਹਿਬ ਨਵੇਂ ਤਰੀਕੇ ਨਾਲ ਸੰਗਤਾਂ ਨੂੰ ਹੋਰ ਬਹੁਤ ਵੱਡਾ ਸੋਹਣਾ ਸੁੰਦਰ ਬਣਾਇਆ ਹੈ। ਉਦੋਂ ਇੱਕੋ ਹੀ ਮਹਾਰਾਜ ਸਾਹਿਬ ਦਾ ਜਿਵੇਂ ਇੱਥੇ ਜਨਮ ਸਥਾਨ ਥਾਂ ਥਾਂ ਸੀ, ਇਉਂ ਮਹਾਰਾਜ ਸਾਹਿਬ ਦਾ ਸਥਾਨ ਸੀ। ਪਹਿਲਾਂ ਜਿਵੇਂ ਜਨਮ ਸਥਾਨ ਇੱਥੇ ਸੀ, ਇਸ ਪ੍ਰਕਾਰ ਦਾ ਉਹ ਥਾਂ ਸੀ, ਲਾਵਾਂ ਵਾਲਾ ਥਾਂ ਗੁਰੂ ਅਰਜਨ ਸਾਹਿਬ ਦਾ। ਗੁੰਮਜ ਸੀ ਬੜਾ ਭਾਰੀ ਗੋਲ, ਜਿਸਦੇ ਵਿੱਚ ਮਹਾਰਾਜ ਸਾਹਿਬ ਜੀ ਨੇ ਲਾਵਾਂ ਲਈਆਂ ਸੀ, ਉਹ ਦਰਬਾਰ ਬਣਿਆ ਹੋਇਆ ਸੀ। ਉਸ ਸਥਾਨ ਦੇ ਉੱਤੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਦੋਂ ਇਹ ਸੰਗਤਾਂ ਦੀ ਬੇਨਤੀ ਕਰਨ ਤੋਂ ਕਿ ਨਗਰ ਚੰਗਾ ਵਸਦਾ ਰਹੇਗਾ ਪਰ ਦੂਏ ਥਾਂ ਵਸੇਗਾ, ਉਹ ਸਤਿਗੁਰਾਂ ਦੇ ਬਚਨਾਂ ਨਗਰ ਦੂਏ ਥਾਂ ਵਸਿਆ। ਮਹਾਰਾਜ ਨੇ ਕਿਹਾ ਕਰਾਮਾਤ ਤੁਸੀਂ ਪਰਖੀਏ, ਯੋਗ ਨਹੀਂ ਕੀਤਾ। ਉਸ ਵਕਤ ਮਾਤਾ ਗੰਗਾ ਜੀ ਦੀ ਵੱਡੀ ਭੈਣ ਹਰਹਾ ਨਾਵੇਂ ਸੀ। ਉਸ ਨੇ ਬੀਬੀਆਂ ਦਾ ਜਿਵੇਂ ਸੁਭਾਅ ਹੁੰਦਾ ਕਿ ਮਹਾਰਾਜ ਕੋਈ ਛੰਦ ਸੁਣਾਓ ਤੁਸੀਂ, ਤਾਂ ਗੁਰੂ ਮਹਾਰਾਜ ਸਾਹਿਬ ਨੇ ਉਸ ਵਕਤ ਇਹ ਪਵਿੱਤਰ ਉਪਦੇਸ਼ ਉਹਨਾਂ ਦੇ ਤਾਈਂ ਬਖਸ਼ਿਆ ਹੈ, ਜਿਸ ਵਿੱਚ ਗੁਰੂ ਸਾਹਿਬ ਜੀ ਨੇ ਵਿਸ਼ਿਆਂ ਦਾ ਤਿਆਗ ਤੇ ਪਰਮੇਸ਼ਰ ਦੀ ਪ੍ਰੀਤ, ਪਤੀਵਰ ਧਰਮ ਇਹ ਕਾਇਮ ਰੱਖਣ ਵਾਸਤੇ ਉਪਦੇਸ਼ ਦਿੱਤਾ ਹੈ। ਐਸੀ ਬਾਣੀ ਪੁਨਹ ਪੁਨਹ ਜਿਸ 'ਚ ਹੇ ਤਿਆਗ ਆਵੇ, ਐਸੀ ਬਾਣੀ ਫੁਨੇ ਛੰਦ ਦਾ ਨਾਮ ਹੈ। ਮਹੱਲਾ ਪੰਜਵਾਂ ਪੰਜਵੇਂ ਪਾਤਸ਼ਾਹ ਉਚਾਰਨ ਕਰਦੇ ਨੇ, ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਇਹਨਾਂ ਨੂੰ ਪੁੱਛਿਆ ਕਿ ਮਹਾਰਾਜ ਸੱਚੇ ਪਾਤਸ਼ਾਹ, ਸਾਡੇ ਮੱਥੇ ਦੇ ਲੇਖ ਜੇ ਆਪ ਲਿਖਦੇ ਹੋ, ਕਿਰਪਾ ਕਰੋ ਸੱਚੇ ਪਾਤਸ਼ਾਹ, ਸਾਨੂੰ ਵੀ ਪਰਮੇਸ਼ਰ ਦੀ ਪ੍ਰਾਪਤੀ ਹੋਵੇ, ਤੁਸੀਂ ਗੁਰੂ ਸਰੂਪ ਹੋ। ਤਾਂ ਮਹਾਰਾਜ ਸਾਹਿਬ ਨੇ ਕਿਹਾ ਕਿ ਮਹਾਰਾਜ ਨੇ ਤਾਂ ਭਈ ਸਾਰਿਆਂ ਦੇ ਮੱਥੇ ਤੇ ਲੇਖ ਲਿਖੇ ਹੋਏ ਐ, ਬਚਨ ਕਰਦੇ ਹਨ ਹਜ਼ੂਰ।
ਹਾਥ ਕਲਮ ਅਗੰਮ,
ਹੱਥ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵਿੱਚ ਅਗੰਮੀ ਕਲਮ ਪਕੜੀ ਹੋਈ ਹੈ, ਹੁਕਮ ਰੂਪੀ ਹੱਥ ਹੈ ਤੇ ਅਗੰਮੀ ਕਲਮ ਹੈ।
ਮਸਤਕ ਲੇਖਾਵਤੀ, ਮਸਤਕ ਲੇਖਾ
ਕਰੀ ਲੋਹ ਕਲਮ ਲਿਖਿਓ ਲੇਖ ਮਾਥੇ। ਉਹ ਐਸੀ ਪ੍ਰਕਾਸ਼ ਰੂਪ ਦੀ ਕਲਮ ਹੈ, ਲੋਹ ਪ੍ਰਕਾਸ਼ ਦਾ ਨਾਮ ਹੈ। ਉਹ ਹੱਥ ਦੇ ਵਿੱਚ ਮਹਾਰਾਜ ਦੇ ਅਗੰਮੀ ਕਲਮ ਪਕੜੀ ਹੋਈ ਹੈ।
ਮਸਤਕ ਲੇਖਾਵਤੀ,
ਉਹ ਅਗੰਮ ਪਰਮੇਸ਼ਰ ਦੇ ਹੁਕਮ ਅਨੁਸਾਰ ਜਿਵੇਂ ਛਾਪੇਖਾਨੇ ਦੇ ਵਿੱਚ ਸਾਧ ਸੰਗਤ ਜੀ ਜਿਹੜੇ ਕਾਗਜ਼ ਦਿੱਤੇ ਜਾਂਦੇ ਹੈ, ਉਹ ਮਸ਼ੀਨ ਵਿੱਚ ਛਪ ਜਾਂਦੇ ਹੈ। ਇਉਂ ਸਾਰਿਆਂ ਦੇ ਮੱਥੇ ਤੇ ਲਿਖਣ ਵਾਲੀ ਉਹ ਕਲਮ ਕਰਤਾਰ ਦੀ ਅਗੰਮੀ ਜਿਹੜੀ ਵਗ ਰਹੀ ਹੈ, ਉਹ ਪਰਾਲਬਧ ਰੂਪ ਹੋ ਕੇ ਵੀ ਇੰਨਾ ਚਿਰ ਜੀਵੇਂਗਾ, ਇੰਨਾ ਸੁੱਖ ਭੋਗੇਗਾ, ਇਤਨਾ ਤੇਰਾ ਪ੍ਰਤਾਪ ਹੋਵੇਗਾ, ਇਤਨਾ ਤੇਰੇ ਕੋਲ ਦੌਲਤ ਹੋਵੇਗੀ, ਇੰਨਾ ਤੇਰਾ ਜਸ ਹੋਵੇਗਾ। ਉਹ ਅਗੰਮੀ ਕਲਮ ਸਾਰਿਆਂ ਦੇ ਮੱਥੇ ਤੇ ਪਰਮੇਸ਼ਰ ਦੇ ਹੁਕਮ ਅਨੁਸਾਰ ਇਹ ਲਿਖਣ ਵਿੱਚ ਆ ਰਹੀ ਹੈ। ਉਹ ਲੇਖਾਵਤੀ ਲਿਖਣ ਵਾਲੀ ਹੋ ਰਹੀ, ਲਿਖਣ ਵਾਲੀ।
ਉਰਜ ਰਹਿਓ ਸਭ ਸੰਗ,
ਉਹ ਜਿਸ ਦੀ ਮਹਾਰਾਜ ਕਲਮ ਚੱਲੀ ਹੋਈ ਹੈ ਸਾਰਿਆਂ ਦੇ ਮਸਤਕ ਸਰਬ ਜੀਆਂ ਸਿਰ ਲੇਖ ਤੇ ਰਾਹੂੰ ਬਿਨ ਲੇਖੇ ਨਹੀਂ ਕੋਈ ਜੀਓ। ਆਪ ਅਲੇਖ ਕੁਦਰਤ ਕਰ ਦੇਖਾ ਹੁਕਮ ਚਲਾਏ ਸੋਈ ਜੀਓ। ਜੋ ਲੇਖੇ ਤੋਂ ਰਹਿਤ ਪਰਮੇਸ਼ਵਰ ਹੈ ਉਹ ਕਿੱਥੇ ਹੈ ਜੀ, ਜਿਹੜਾ ਸਾਰਿਆਂ ਦੇ ਮੱਥਿਆਂ ਤੇ ਲਿਖਣ ਵਾਲਾ ਅੰਤঃਕਰਨ ਅੰਦਰ ਹੈ। ਤਾਂ ਹਜ਼ੂਰ ਫਰਮਾਉਂਦੇ ਹਨ
ਉਰਜ ਰਹਿਓ ਸਭ ਸੰਗ,
ਉਹ ਸਾਰਿਆਂ ਦੇ ਨਾਲ ਹੇ ਸਖੀ ਉਰਝ ਰਹੋ ਮਿਲ ਰਿਹਾ ਹੈ। ਹੇ ਜਗਿਆਸੂ ਰੂਪ ਸਖੀਓ, ਉਹ ਸਾਰਿਆਂ ਦੇ ਨਾਲ ਹੀ ਮਿਲ ਰਿਹਾ ਹੈ।
ਅਨੂਪ ਰੂਪਾਵਤੀ,
ਉਹ ਵਾਹਿਗੁਰੂ ਕਿਹਾ ਜਿਹਾ ਅਨੂਪ ਉਪਮਾ ਤੋਂ ਰਹਿਤ ਰੂਪਾਵਤੀ ਰੂਪਵਤੀ ਵਾਲਾ ਹੈ। ਉਪਮਾ ਤੋਂ ਰਹਿਤ ਰੂਪ ਵਾਲਾ ਉਸ ਰੂਪ ਹੈ ਪਰਮੇਸ਼ਰ ਦਾ। ਉਪਮਾ ਨਹੀਂ ਦਿੱਤੀ ਜਾ ਸਕਦੀ, ਨਾ ਚੰਦ ਵਰਗਾ, ਨਾ ਸੂਰਜ ਵਰਗਾ, ਕਿਸੇ ਰੂਪ ਵਰਗਾ, ਆਕਾਰ ਵਰਗਾ। ਅਨੁਪਮ ਹੈ, ਉਪਮਾ ਤੋਂ ਰਹਿਤ ਪਰਮੇਸ਼ਰ ਸਰੂਪ ਵਾਲਾ।
ਉਸਤਤ ਕਹਿਨ ਨਾ ਜਾਏ,
ਉਹਦੇ ਸਨਮੁਖ ਚਿੱਤ ਜੋੜ ਕੇ ਇਉਂ ਕਹੋ, ਹੇ ਸਖੀ, ਹੇ ਪਰਮੇਸ਼ਰ, ਆਪਦੀ ਉਸਤਤ ਕਥਨ ਨਹੀਂ ਕੀਤੀ ਜਾਂਦੀ ਹੈ। ਸਾਤ ਸਮੁੰਦਰ ਮਸ ਕਰੋ ਕਰਮ ਕਰੋ ਬਨ ਰਾਏ, ਬਸਦਾ ਕਾਗਦ ਜੇ ਕਰੋ ਹਰ ਜਸ ਲਿਖਣ ਨਾ ਜਾਏ।
ਮੁਖੋਂ ਤੁਹਾਰੀਆ,
ਮੁਖ ਕਰਕੇ ਹੇ ਮਹਾਰਾਜ ਸ਼ੇਸ਼ ਨਾਗ ਆਦਿਕ ਦਸ ਸੇ ਸ਼ੇਸ਼ ਨਾਗ ਸਿਰ ਸਹਿਸ ਬਨਾਈ, ਦ્વੈ ਸਹੰਸ ਰਸਨਾ ਸੁਹਾਈ, ਰੜਤ ਅਗਲ ਅਬ ਲਗੇ ਨਾਮ ਅਪਾਰਾ, ਤੁਮਰੋ ਤਉ ਨ ਪਾਈਅਤ ਪਾਰਾ। ਹੇ ਮਹਾਰਾਜ ਜੀ, ਉਹ ਆਪਦੀ ਉਸ ਤੋਂ ਰਸਨਾ ਕਰਕੇ ਕਹੀ ਨਹੀਂ ਜਾ ਸਕਦੀ, ਬੇਅੰਤ ਹੈ ਆਪਦੀ ਮਹਿਮਾ।
ਮੁਖੋਂ ਤੁਹਾਰੀਆ,
ਮੁਖ ਕਰਕੇ ਕਿਸੇ ਤੋਂ ਆਪਦੀ ਮਹਿਮਾ ਨਹੀਂ ਕਹੀ ਜਾ ਸਕਦੀ। ਜੇ ਕਾਗਦ ਦੀਪ ਸਵੇ ਕਰਕੇ ਅਰ ਸਾਤ ਸਮੁੰਦਰ ਕੀ ਮਸ ਕਹੇ ਹੋ, ਕਾਟ ਬਨਾਸਪਤੀ ਸਿਗਰੀ ਲਿਖਵੇਹੁ ਕੇ ਲੇਖਨ ਕਾਜ ਬਣਾਏ ਹੋ, ਸਾਰਸੁਤੀ ਵਕਤਾ ਕਰਕੇ ਜੋ ਕੋਠ ਗਣੇਸ਼ ਕੇ ਹਾਥ ਲਖਾਏ ਹੋ। ਕਾਲ ਕਿਰਪਾਨ ਬਿਨਾ ਬਿਨਤੀ ਨਾ ਤੋ ਤੁਮ ਕੋ ਪ੍ਰਭ ਨਾਇਕ ਰਜਾਏ ਹੋ। ਮੁਖੋਂ ਆਪ ਦੀ ਸਿਫਤ ਕਹੀ ਨਹੀਂ ਜਾ ਸਕਦੀ ਪੂਰਨ।
ਮੋਹੀ ਦੇਖ ਦਰਸ,
ਜਗਿਆਸੂ ਕਹਿੰਦੇ ਨੇ, ਹੇ ਸਤਿਗੁਰੂ, ਐਸੇ ਸਰੂਪ ਦੇ ਦਰਸ਼ਨ ਦੇਖ ਕਰਕੇ ਮੋਹਿਤ ਹੋ ਗਈ ਸਾਡੀ ਬਿਰਤੀ।
ਨਾਨਕ ਬਲਿਹਾਰੀਆ।
ਸਤਿਗੁਰੂ ਜੀ ਕਹਿੰਦੇ ਨੇ, ਆਪ ਤੋਂ ਬਲਿਹਾਰ ਕੁਰਬਾਨ ਜਾਈਏ ਹੇ ਪਰਮੇਸ਼ਰ। ਇਹ ਜਗਿਆਸੂ ਮੁਖ ਦੁਆਰਾ ਪ੍ਰਾਰਥਨਾ ਕਰਦੇ ਹੈ। ਉਹਨਾਂ ਸਖੀਆਂ ਨੇ ਕਿਹਾ ਕਿ ਮਹਾਰਾਜ ਤੁਹਾਡੇ ਦਰਸ਼ਨ ਦੇਖ ਕੇ ਮੋਹਿਤ ਹੋ ਗਈ ਹੈ ਸਾਡੀ ਬਿਰਤੀ, ਆਪ ਤੋਂ ਬਲਿਹਾਰ ਜਾਈਏ। ਹਜ਼ੂਰ ਨੇ ਕਿਹਾ, ਸਾਡੀ ਬਿਰਤੀ ਹੇ ਪਰਮੇਸ਼ਰ ਤੇਰੇ ਦਰਸ਼ਨ ਦੇਖ ਕੇ ਮੋਹਿਤ ਹੋ ਗਈ ਹੈ, ਆਪ ਤੋਂ ਬਲਿਹਾਰ ਕੁਰਬਾਨ ਜਾਈਏ। ਮੋਹਨ ਮੋਹ ਲਿਆ ਮਨ ਮੋਹੇ, ਗੁਰ ਕੇ ਸ਼ਬਦ ਪਛਾਨਾ ਤੋਹੇ।
ਸੰਤ ਸਭਾ ਮਹਿ ਬੈਸ,
ਹੇ ਮਹਾਰਾਜ, ਆਪ ਕੋਈ ਛੰਦ ਸੁਣਾਓ, ਬਚਨ ਸੁਣਾਓ। ਤਾਂ ਹਜ਼ੂਰ ਕਹਿੰਦੇ ਸੀ, ਇਹ ਛੰਦ ਇਹੋ ਜਿਹੇ ਗਾਉਨੇ ਹਾਂ।
ਸੰਤ ਸਭਾ ਮਹਿ ਬੈਸ,
ਸੰਤਾਂ ਮਹਾਤਮਾ ਦੀ ਭਾਈ ਬੁੱਢਾ ਸਾਹਿਬ, ਭਾਈ ਗੁਰਦਾਸ ਆਦਿਕ ਜਿਹੜੇ ਸੰਤ ਹਨ, ਉਹਨਾਂ ਦੀ ਸਭਾ ਸੰਗਤ ਵਿੱਚ ਬੈਠ ਕਰਕੇ
ਕੇ ਕੀਰਤ ਮੈਂ ਕਹਾਂ,
ਕਿ ਜੋ ਪਰਮੇਸ਼ਰ ਸਾਰਿਆਂ ਦੇ ਪੂਜਣੇ ਯੋਗ ਹੈ, ਉਹਦੀ Kirtan ਭਗਤੀ ਨੂੰ ਅਸੀਂ ਕਹਿਣਾ ਕਰਦੇ ਹਾਂ। ਸਰੰਦਾ ਵਜਾ ਕੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ Kirtan, ਜਦੋਂ ਮਰਾਸੀ ਰੁੱਸ ਗਏ ਸਨ ਸੱਤਾ ਤੇ ਬਲਵੰਡਾ, ਉਸ ਵੇਲੇ ਸਰੰਦਾ ਆਪ ਜੀ ਨੇ ਵਜਾਇਆ ਸੀ। ਭਾਈ ਗੁਰਦਾਸ ਸਾਹਿਬ ਨੂੰ ਜੋੜੀ ਬਣਾਈ ਵਜਾਈ ਸੀ, ਬਾਬੇ ਬੁੱਢਾ ਸਾਹਿਬ ਨੂੰ ਸਤਾਰ ਵਜਾਈ ਸੀ। ਇਉਂ Kirtan ਸ਼ੁਰੂ ਕੀਤਾ ਸੀ। ਇਹ ਦਸ ਗੁਰ ਜੋਤ ਪ੍ਰਕਾਸ਼ ਗ੍ਰੰਥ ਵਿੱਚ ਪ੍ਰਸੰਗ ਆਉਂਦਾ ਮਹਾਰਾਜ ਸਾਹਿਬ ਦੇ Kirtan ਸਿੱਖਾਂ ਨੂੰ ਬਖਸ਼ਣ ਵੇਲੇ ਦਾ। ਮਹਾਰਾਜ ਸਾਹਿਬ ਇਸ ਤਰ੍ਹਾਂ ਬਚਨ ਕਰਦੇ ਹਨ
ਕੇ ਕੀਰਤ ਮੈਂ ਕਹਾਂ,
ਕਿ ਜੋ ਪਰਮੇਸ਼ਰ ਦੀ Kirtan ਭਗਤੀ ਹੈ, ਉਹਦੇ ਤਾਈਂ ਅਸੀਂ ਕਥਨ ਕਰਦੇ ਹਾਂ, ਇਹੋ ਹੀ ਸਾਡੇ ਛੰਦਾਂ ਦਾ ਗਾਉਣਾ ਹੈ।
ਅਰਪੀ ਸਭ ਸੀਗਾਰ।
ਹੇ ਸਖੀ, ਉਸ ਪਰਮੇਸ਼ਰ ਦੇ ਤਾਈਂ ਸਾਰੇ ਜਿਹੜੇ ਸਾਧਨਾ ਰੂਪੀ ਸ਼ਿੰਗਾਰ, ਵਿਰਾਗ, ਵਿਵੇਕ, ਖੜ ਸੰਪਤੀ, ਮੋਖ ਇੱਛਾ ਆਦਿਕ ਜਿਹੜੇ ਸਾਧਨ ਇਹ ਸ਼ਿੰਗਾਰ ਹੈ ਬੰਦੇ ਦੇ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ, ਇਹਨਾਂ ਦਾ ਮਾਣ ਨਾ ਕਰੀਏ ਸਾਧਨਾਂ ਦਾ। ਇਹ ਮਹਾਰਾਜ ਦੇ ਚਰਨਾਂ 'ਚ ਹੀ ਅਰਪ ਦਈਏ ਕਿ ਮਹਾਰਾਜ ਤੇਰੇ ਦਿੱਤੇ ਹੋਏ ਗੁਣ ਹਨ, ਇਹ ਤੈਨੂੰ ਹੀ ਅਰਪਦੇ ਹਾਂ।
ਇਹੋ ਜੀਉ ਸਭ ਦਿਵਾ,
ਇਹ ਆਪਣਾ ਜੀਵ ਜ਼ਿੰਦਗੀ ਵੀ ਸਾਰੀ ਮਹਾਰਾਜ ਤੋਂ ਭੇਟਾ ਕਰੀਏ, ਕੁਰਬਾਨ ਕਰੀਏ ਮਹਾਰਾਜ ਦਰਸ਼ਨਾਂ ਤੋਂ।
ਆਸ ਪਿਆਸੀ ਸੇਜ।
ਅਤੇ ਹੇ ਜਗਿਆਸੂ, ਇਸ ਪ੍ਰਕਾਰ ਪਰਮੇਸ਼ਰ ਦੀ ਦਰਸ਼ਨ ਦੀ ਆਸਾ ਦੀ ਪਿਆਸੀ ਤਿਹਾਈ ਬਿਰਤੀ ਕਰਕੇ
ਸੋ ਕੰਤ ਵਿਛਾਈਐ।
ਆਸਾ ਦੀ ਪਿਆਸੀ ਹੋ ਕੇ ਸਰਧਾ ਰੂਪੀ ਸੇਜਾ ਸੋ ਅੰਤःਕਰਨ ਰੂਪੀ ਪਲੰਘ ਦੇ ਉੱਤੇ ਕੰਤਪਤੀ ਦੇ ਪ੍ਰਾਪਤੀ ਦੀ ਸੁਖਿਆਤਾ ਵਾਸਤੇ ਵਿਛਾਉਣਾ ਕਰੀਏ।
ਹਰ ਹਾਂ ਮਸਤਕ ਹੋਵੈ ਭਾਗ,
ਹਰ ਹਾਂ ਛੰਦ ਦੀ ਚਾਲ ਹੈ, ਜਿਵੇਂ ਹੇ ਹੁੰਦੀ ਹੈ, ਇਸ ਪ੍ਰਕਾਰ ਹਰ ਹਾਂ ਉਸ ਬੀਬੀ ਦਾ ਨਾਮ ਸੀ ਮਾਤਾ ਗੰਗਾ ਦੀ, ਜਿਹੜੀ ਵੱਡੀ ਭੈਣ ਸੀ। ਸੋ ਇਸੇ ਪ੍ਰਕਾਰ ਹਰ ਹਾਂ ਹਰ ਹਾਂ ਹੇ ਸਖੀ, ਹਰ ਹਾਂ ਹੇ ਭਾਈ।
ਮਸਤਕ ਹੋਵੈ ਭਾਗ,
ਜੇ ਮੱਥੇ ਦੇ ਚੰਗੇ ਭਾਗ ਕਰਮ ਹੋਣ ਤਾਂ ਸੱਜਣ ਅਕਾਲ ਪੁਰਖ ਵਾਹਿਗੁਰੂ ਨੂੰ ਪਾਈਦਾ ਹੈ, ਐਵੇਂ ਉਸ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ।
ਤਾਂ ਸਾਜਨ ਪਾਈਐ। ਸਖੀ ਕਾਜਲ ਹਾਰ ਤੰਬੂਲ,
ਸ਼ਿੰਗਾਰ ਵੇਖ ਕਰਕੇ ਕਿ ਮਹਾਰਾਜ ਤੁਹਾਨੂੰ ਮੋਹਿਤ ਕਰਨ ਵਾਸਤੇ ਅਸੀਂ ਇਹ ਸ਼ਿੰਗਾਰ ਧਾਰਨ ਕੀਤੇ ਹਨ, ਤਾਂ ਹਜ਼ੂਰ ਉੱਤਰ ਦਿੰਦੇ ਹਨ,
ਸਖੀ ਕਾਜਲ ਹਾਰ ਤੰਬੂਲ,
ਹੇ ਸਖੀਏ, ਜਿਹੜਾ ਕੱਜਲ ਪਾਉਣਾ ਸੁਰ ਆਪਣੇ ਦੀਵੇ ਦੇ ਵਿੱਚੋਂ ਕੱਜਲ ਪਾਉਣਾ ਹੈ ਤੇ ਹਾਰ ਕਰਨੇ ਹੈ, ਪਾਉਣੇ ਹੈ, ਸ਼ਿੰਗਾਰ ਆਦਿਕ ਲਾਉਣੇ ਹੈ, ਤਮੋਲ ਪਾਨਾਂ ਦੇ ਬੀੜੇ ਚੱਬਣੇ ਹਨ।
ਸਭੈ ਕਿਛ ਸਭੈ ਕਿਛ ਸਾਜਿਆ,
ਇਹ ਸਭ ਕੁਝ ਭਾਵੇਂ ਸਜਾਇਆ ਹੈ।
ਸੋਲਹ ਕੀਏ ਸੀਗਾਰ,
ਸੋਲਾਂ ਸ਼ਿੰਗਾਰ ਵੀ ਤ੍ਰੈ ਕਾਲੇ, ਦੋ ਉਜਲੇ ਪਤਲੇ, ਪੰਜ ਪ੍ਰਕਾਰ, ਚਾਰ ਕਠਨ, ਦੋ ਚੀਕਨੇ, ਸੋਲਾਂ ਜੇ ਸ਼ਿੰਗਾਰ। ਇਹ ਸੋਲਾਂ ਸ਼ਿੰਗਾਰ ਵੀ ਹੋਣ, ਤਿੰਨ ਕਾਲੇ ਹੁੰਦੇ ਹਨ ਚੀਜ਼ਾਂ, ਕੇਸ, ਆਸਨਾਂ ਦਾ ਆਸਾਨ। ਇਸੇ ਪ੍ਰਕਾਰ ਸਾਧ ਸੰਗਤ ਜੀ ਇਹ ਤਿੰਨ ਚੀਜ਼ਾਂ ਕਾਲੀਆਂ, ਤ੍ਰੈ ਕਾਲੇ, ਦੋ ਉਜਲੇ, ਦੋ ਉਜਲੇ ਦੰਦ ਆਦਿਕ ਤੇ ਹੱਥ ਨੌ ਆਦਿਕ, ਪਤਲੇ ਪੰਜ ਅੰਗ ਹੋਣੇ ਪ੍ਰਕਾਰ, ਪੰਜ ਪ੍ਰਕਾਰ ਦੇ, ਚਾਰ ਕਠਨ ਜੋ ਉਰੂ ਅਸਥਾਨ ਆਦਿਕ ਤੇ ਆਸਨ ਆਦਿਕ ਇਹ ਤੇ ਆਦਿਕ, ਇਹ ਚਾਰ ਕਠਨ ਹਨ।
ਸੋਲਹ ਕੀਏ ਸੀਗਾਰ।
ਇਹ ਇਹ ਸੋਲਾਂ ਸ਼ਿੰਗਾਰ ਹਨ, ਸੋਲਾਂ ਜੇ ਸ਼ਿੰਗਾਰ। ਇਸੇ ਪ੍ਰਕਾਰ ਪੜੋ।
ਸਖੀ ਕਾਜਲ ਹਾਰ ਤੰਬੂਲ,
ਹੇ ਸਖੀ, ਜਿਹੜੀ ਸਮਾਧੀ ਲਾਉਣ ਸਿੱਖਣੀ ਹੈ, ਇਹ ਕੱਜਲ ਪਾਉਣਾ ਹੈ ਜਾਂ ਸ਼ਾਸਤਰ ਗਿਆਨ ਰੂਪੀ ਕੱਜਲ ਪਾਉਣਾ ਹੈ, ਸੁਰਮਾ ਪਾਉਣਾ ਹੈ। ਸਖੀ ਕਾਜਲ ਤੇ ਹਾਰ ਹਰ ਹਰ ਦਾ ਉਚਾਰਨ ਕਰਨਾ, ਇਹ ਹਾਰ ਹੈ।
ਹਾਰ ਤੰਬੂਲ,
ਤਮੋਲ ਮਹਾਵਾਕਾਂ ਦਾ ਉਚਾਰਨ ਕਰਨਾ, ਹੰ ਬ੍ਰਹਮਾਸਮੀ ਇਤਿਆਦਿਕ, ਇਹ ਪਾਨਾਂ ਦੇ ਬੀੜੇ ਹਨ।
ਸਭੈ ਕਿਛ ਸਾਜਿਆ।
ਇਹ ਸਭ ਕੁਝ ਸਾਧਨਾ ਰੂਪੀ ਸ਼ਿੰਗਾਰਾਂ ਨੂੰ ਸਾਜਿਆ, ਸਜਾਉਣਾ ਕੀਤਾ। ਗਿਆਨ ਦੀ ਸਮੱਗਰੀ ਕ੍ਰਿਸ਼ਨ ਭਗਵਾਨ ਨੇ ਅਰਜਨ ਨੂੰ ਆਪਣੀ ਸ਼ਲਾਘਾ ਤੇ ਰਹਿਤ ਹੋਣਾ ਆਦਿ ਗੁਣਾਂ ਦੇ ਵੀਹ ਗੁਣ ਦੱਸੇ ਹਨ। ਇਹ ਸਾਰਿਆਂ ਸਾਧਨਾਂ ਨੂੰ, ਗਿਆਨ ਦੀ ਸਮੱਗਰੀ ਨੂੰ ਸਜਾਉਣਾ ਕੀਤਾ।
ਸੋਲਹ ਕੀਏ ਸੀਗਾਰ।
ਸੋਲਾਂ ਸ਼ਿੰਗਾਰ ਕੀਤੇ, ਤਿੰਨ ਕਾਲ ਸੰਧਿਆ ਕਰਨੀ, ਇਹ ਤ੍ਰੈ ਕਾਲੇ ਹਨ। ਦੋ ਉਜਲੇ ਲੋਕ ਤੇ ਪਰਲੋਕ ਚ ਉਜਲ ਜਸ ਕਰ ਲੈਣਾ ਆਪਣਾ, ਦੋ ਉਜਲੇ ਪਤਲੇ ਪੰਜ ਪ੍ਰਕਾਰ, ਪੰਜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਆ ਜਿਹੜੇ, ਇਹਨਾਂ ਵੱਲੋਂ ਬਿਰਤੀ ਨੂੰ ਉਠਾਨ ਕਰਕੇ ਇਹਨਾਂ ਨੂੰ ਪਤਲੇ ਪਾ ਦੇਣਾ, ਬਰੀਕ ਕਰ ਦੇਣਾ, ਸੂਖਮ ਕਰ ਦੇਣਾ। ਤੇ ਚਾਰ ਕਠਨ ਵਿਰਾਗ ਵੇ ਖੜਸੰਮਤੀ ਮੋਖ ਇੱਛਾ, ਚਾਰੇ ਕਠਨ ਸਾਧਨ ਕਰਨੇ। ਤੇ ਦੋ ਚੀਕਣੇ ਮਨ ਤੇ ਬੁੱਧ ਸਨਿਗਧ ਕਰ ਲੈਣੇ ਪ੍ਰੇਮ 'ਚ। ਸੋਲਾਂ ਜੇ ਸ਼ਿੰਗਾਰ, ਇਹ ਸੋਲਾਂ ਸ਼ਿੰਗਾਰ ਕਰ ਲੈਣੇ।
ਕੇ ਅੰਜਨ ਪਾਜਿਆ।
ਇਸੇ ਪ੍ਰਕਾਰ ਸੋਲਾਂ ਸ਼ਿੰਗਾਰ ਜਿਹੜੇ ਹਨ ਬਾਹਰਲੇ ਹਨ, ਇਸਤਰੀਆਂ ਦੇ ਇਸ਼ਨਾਨ ਆਦਿਕ, ਮੱਜਨ ਆਦਿਕ। ਭਾਈ ਮਨੀ ਸਿੰਘ ਸਾਹਿਬ ਜੀ ਨੇ ਆਪਦੇ ਭਾਈ ਗੁਰਦਾਸ ਦੀਆਂ ਬਾਰਾਂ ਦੇ ਪਹਿਲੀ ਵਾਰ ਦੇ ਟੀਕੇ 'ਚ ਲਿਖੇ ਹੋਏ ਹਨ। ਇੱਕ ਜੀਵ ਕਿਰਤ ਸੋਲਾਂ ਸ਼ਿੰਗਾਰ, ਇੱਕ ਈਸ਼ਰ ਕਿਰਤ ਸੋਲਾਂ ਸ਼ਿੰਗਾਰ ਹਨ। ਇਹਨਾਂ ਨੂੰ ਕਰਾਉਣਾ ਕੀਤਾ ਕਿ ਅੰਜਨ ਪਾਜਿਆ, ਸ਼ਾਸਤਰ ਗਿਆਨ ਰੂਪੀ ਅੰਜਨ ਸੁਰਮਾ ਪਾਜਿਆ ਪਾਉਣਾ ਕੀਤਾ। ਜਿਵੇਂ ਲੋਕ ਅੰਜਨ ਪਾ ਕੇ ਗੁਪਤ ਪ੍ਰਗਟ ਹੋ ਜਾਈਦਾ ਹੈ, ਇਵੇਂ ਸ਼ਾਸਤਰ ਗਿਆਨ ਰੂਪੀ ਸੁਰਮਾ ਪਾਜਿਆ ਪਾਉਣਾ ਕੀਤਾ।
ਜੇ ਘਰ ਆਵੈ ਕੰਤ,
ਇਹ ਸਾਰੇ ਸਾਧਨ ਤਾਂ ਸਫਲੇ ਹੈ ਜੇ ਕਰਕੇ ਘਰ ਹਿਰਦੇ ਦੇ ਅੰਦਰ ਕੰਤ ਪਤੀ ਪਰਮੇਸ਼ਰ ਆ ਕੇ ਪ੍ਰਾਪਤ ਹੋ ਜਾਵੇ,
ਤਾਂ ਸਭ ਕਿਛ ਪਾਈਐ।
ਤਾਂ ਤਾਂ ਇਹ ਸਭ ਕੁਝ ਸਾਧਨਾਂ ਦਾ ਫਲ ਪਾ ਲਈਦਾ ਹੈ। ਸਾਰੇ ਸਾਧਨ ਸਫਲੇ ਹੋ ਜਾਂਦੇ ਕੀਤੇ ਹੋਏ, ਕਿਰਤ ਕਿਰਤ ਹੋ ਜਾਂਦਾ, ਉਹ ਪੁਰਖ ਨਿਹਾਲ ਹੋ ਜਾਂਦਾ।
ਹਰ ਹਾਂ ਕੰਤੈ ਬਾਝ ਸੀਗਾਰ।
ਹਰ ਹਾਂ ਹੇ ਸਖੀ, ਜੇ ਪਤੀ ਅਕਾਲ ਪੁਰਖ ਦੀ ਪ੍ਰਾਪਤੀ ਨਾ ਹੋਵੇ, ਇਹ ਸਾਧਨਾ ਰੂਪੀ ਜਿਹੜੇ ਸ਼ਿੰਗਾਰ ਕਰਨੇ ਹੈ, ਇਹਨਾਂ ਦੀ ਹੰਗਤਾ ਕਰਨੀ ਹੈ ਕਿ ਮੈਂ ਬੜਾ ਸਾਧਨ ਕਰਨ ਵਾਲਾ ਹਾਂ।
ਸਭ ਬਿਰ ਸਭ ਬਿਰਥਾ ਜਾਈਐ।
ਪਰਮੇਸ਼ਰ ਦੀ ਪ੍ਰਾਪਤੀ ਦੇ ਬਿਨਾਂ ਸਾਰੇ ਨਿਸਫਲ ਹੀ ਜਾਂਦੇ ਹੈ। ਜਿਹੜੇ ਵਿਯੋਗੀ ਪੁਰਖਾਂ ਝੂਰਦੇ ਹੀ ਰਹਿੰਦੇ ਆ ਸਾਧਨ ਕਰਕੇ, ਹੰਗਤਾ ਨਾ ਮਿਟਣੇ ਕਰਕੇ।
ਜਿਸ ਘਰ ਵਸਿਆ
ਆ ਬੀਬੀਓ, ਬੱਚਿਆਂ ਦਾ ਇੱਥੇ ਰੌਲਾ ਨਾ ਪਵਾਓ, ਸਿੰਘ ਕੋਈ ਪਹਿਰੇ ਤੇ ਲੱਗ ਜਾਓ ਭਾਈ, ਜੇ ਨਹੀਂ ਹਟਦੇ ਤਾਂ।
ਜਿਸ ਘਰ ਵਸਿਆ ਕੰਤ,
ਜਿਸ ਘਰ ਵਸਿਆ ਕੰਤ, ਜਿਨ੍ਹਾਂ ਦੇ ਘਰ ਹਿਰਦੇ ਦੇ ਅੰਦਰ ਕੰਤ ਪਤੀ ਪਰਮੇਸ਼ਰ ਸੁਖਿਆਤ ਹੋ ਕੇ ਵਸਿਆ ਹੈ, ਸਾਓ ਤਤਵੇ ਤੇ ਵੱਡਿਆਂ ਭਾਗਣਾਂ ਵਾਲੀਆਂ ਸੁਹਾਗਣਾਂ ਦੀ ਨਿਆਈ ਮਹਾਂਪੁਰਖਾਂ ਨੇ ਜੀਵਨ ਮੁਕਤੀ ਦੀ ਪ੍ਰਾਪਤੀ ਵਾਲੇ,
ਸਾ ਵੱਡ ਭਾਗਣੇ, ਤਿਸ ਬਣਿਆ ਹੱਬ ਸੀਗਾਰ।
ਉਹਨਾਂ ਦਾ ਸਾਰੇ ਸਾਧਨਾਂ ਦੀ ਸਫਲਤਾ ਰੂਪ ਸਰਬਣ ਗਿਆਨ, ਮੰਨਣ ਗਿਆਨ, ਨਿਧਿਆਸਨ ਗਿਆਨ, ਤਤੁੰਗ ਦਾ ਸੋਧਨ ਗਿਆਨ, ਸਖਿਆਤ ਆਦਿਕ ਸਾਰਾ ਸ਼ਿੰਗਾਰ ਬਣ ਗਿਆ ਹੈ।
ਸਾਈ ਸੁਹਾਗਣੇ,
ਸਾਈ ਉਹੀ ਪਰਮੇਸ਼ਰ ਦੇ ਆਨੰਦ ਵਾਲੀ ਮਹਾਤਮਾ ਰੂਪ ਸਖੀ ਹੈ।
ਹਉ ਸੁੱਤੀ ਹੋਏ ਅਚਿੰਤ,
ਅਸੀਂ ਭਾਈ ਅਚਿੰਤ ਹੋ ਕਰਕੇ ਨਿਰਬਕਲਪ ਸਮਾਧੀ ਵਿੱਚ ਬਿਰਾਜਣਾ ਕੀਤਾ ਹੈ।
ਮਨ ਆਸ ਪੁਰਾਈਆ।
ਸਾਡੀਆਂ ਮਨ ਦੀਆਂ ਆਸਾਂ ਸੱਚੇ ਪਾਤਸ਼ਾਹ ਸਤਿਗੁਰਾਂ ਨੇ ਪੁਰਾਈਆਂ ਪੂਰੀਆਂ ਕਰ ਦਿੱਤੀਆਂ ਹਨ।
ਹਰ ਹਾਂ ਜਾਂ ਘਰ ਆਇਆ ਕੰਤ,
ਹਰ ਹਾਂ ਹੇ ਸਖੀ, ਹੇ ਜਗਿਆਸੂ ਉੱਤਮ ਅਧਿਕਾਰੀ, ਜਿਸ ਵਕਤ ਕੰਤ ਪਤੀ ਘਰ ਹਿਰਦੇ ਚ ਆ ਕੇ ਸਖਿਆਤ ਹੋਇਆ ਪਰਮੇਸ਼ਰ,
ਤਾਂ ਸਭ ਕਿਛ ਪਾਈਆ।
ਤਾਂ ਸਭ ਕੁਝ ਪਾ ਲਿਆ ਹੈ, ਸਾਰੇ ਗੁਣ ਸਾਰੀਆਂ ਵਡਿਆਈਆਂ ਪ੍ਰਾਪਤ ਹੋ ਗਈਆਂ ਵਾਹਿਗੁਰੂ ਦੀ ਪ੍ਰਾਪਤੀ ਕਰਕੇ।